ਪਹਿਲਾਂ ਤਾਂ ਜਿੰਨੇ ਸਾਡੇ ਸਾਰੇ ਵਿਊਅਰਸ ਜਿਹੜੇ ਸਾਨੂੰ ਦੇਖ ਰਹੇ ਆ, ਸੁਣ ਰਹੇ ਆ, ਅਸੀਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਜੋ ਸਾਡੇ ਮਨ ਦੀ ਗੱਲ ਸੀ, ਜੋ ਸਾਡੇ ਮਨ 'ਚ ਵਲਵਲਾ ਸੀ ਕਿ ਜਿਹੜੀ ਇਹ Kangana Ranaut ਦੀ ਜਿਹੜੀ ਪਿਕਚਰ ਹੈ, ਕਿਉਂਕਿ ਕੱਲੀ ਪਿਕਚਰ ਦਾ ਇਸ਼ੂ ਨਹੀਂ ਹੈ, Kangana Ranaut ਦਾ ਜਿਹੜਾ ਇੱਕ ਅਕਸ ਹੈ, ਉਹਨੇ ਸਾਡੇ ਪੰਜਾਬੀਆਂ ਵਾਸਤੇ, ਸਾਡੀ ਕਿਸਾਨੀ ਵਾਸਤੇ, ਸਾਡੀਆਂ ਬੀਬੀਆਂ ਭੈਣਾਂ ਵਾਸਤੇ ਉਹਨੇ ਬਹੁਤ ਕੁਝ ਸਾਡੇ ਸਿੱਖੀ ਦੇ ਉੱਤੇ ਕਟਾਸ਼ ਵੀ ਕੀਤੇ ਔਰ ਸਾਨੂੰ ਜਾਣ ਬੁੱਝ ਕੇ ਟੀਜ਼ ਕਰ ਕਰਕੇ ਉਹਨੇ ਸਾਡਾ ਜਿਹੜਾ ਗੁੱਸਾ ਹੈ ਉਹਨੂੰ ਉਹ ਵਧਾਇਆ। ਹੁਣ ਉਹ ਗੁੱਸਾ ਜਿਹੜਾ ਹੈ ਉਹ ਜੇ ਤੇ ਉਹ ਕਿਤੇ ਪੰਜਾਬ ਬੇਸਡ ਹੁੰਦੀ ਜਾਂ ਸਾਡੇ ਜਲੰਧਰ ਬੇਸਡ ਹੁੰਦੀ ਤੇ ਅਸੀਂ 1 ਟੂ 1 ਉਹਦੇ ਨਾਲ ਬਹਿ ਕੇ ਉਹ ਆਪਣੀ ਗੱਲ ਰੱਖ ਕੇ ਅਸੀਂ ਆਪਣਾ ਗੁੱਸਾ ਉਹਦੇ ਨਾਲ ਉਹ ਕੱਢ ਸਕਦੇ ਸੀ, ਕਰ ਸਕਦੇ ਸੀ। ਹੁਣ ਸਾਡੇ ਕੋਲੇ ਉਹਦਾ ਜਿਹੜਾ ਗੁੱਸਾ ਕੱਢਣ ਦਾ ਜਾਂ ਉਹਦਾ ਆਪਣਾ ਜਿਹੜਾ ਮਨ ਦਾ ਸਾਡਾ ਰੰਜ ਹੈ, ਜਿਹੜਾ ਸਾਡੀ ਪ੍ਰੋਟੈਸਟ ਹੈ, ਉਹ ਪ੍ਰੋਟੈਸਟ ਇਹ ਹੈ ਕਿ ਅਸੀਂ ਇਹ ਜਿਹੜੀ ਫਿਲਮ ਹੈ, ਇਹ ਅਸੀਂ ਫਿਲਮ ਜਿਹੜੀ ਹੈ ਉਹ ਘੱਟੋ ਘੱਟ ਜਲੰਧਰ ਦੇ ਵਿੱਚ ਅਸੀਂ ਆਪਣੇ ਵੱਲੋਂ, ਕਿਉਂਕਿ ਸਾਡੇ ਕੋਲ ਕੀ ਨਾਮ ਦੱਸਿਆ, ਕਿਸ਼ਨ ਜੀ ਜਿਹੜੇ PVR ਦੇ ਜਿਹੜੇ ਇੱਥੋਂ ਦੇ ਆਲ ਨਾਲ ਜਿਹੜੇ ਮੈਂ ਇੰਚਾਰਜ ਨੇ, ਮੈਨੇਜਰ ਨੇ, ਉਹਨਾਂ ਨੂੰ ਅਸੀਂ ਜਿਹੜੀ ਹੈ ਉਹ, ਕਿਉਂਕਿ ਸਾਡੇ ਇੱਥੇ ਆਉਣ ਤੋਂ ਪਹਿਲਾਂ ਐਡਮਿਨਿਸਟ੍ਰੇਸ਼ਨ ਵੱਲੋਂ ਮੈਨੂੰ ਇਹਨਾਂ ਦਾ ਮੈਸੇਜ ਆਲਰੇਡੀ ਥਰੂ ਆਫੀਸਰਸ ਮਿਲ ਚੁੱਕਿਆ ਸੀ ਕਿ ਹਾਂ ਵੀ ਜੇ ਤੁਸੀਂ ਜਾਣਾ ਹੈ ਜਾਂ ਕਰਨਾ ਤੇ ਉਹਨਾਂ ਨੇ ਤੁਹਾਨੂੰ ਇਹੀ ਗੱਲ ਹੀ ਕਹਿਣੀ ਹੈ ਵੀ ਅਸੀਂ ਹੁਣ ਤੱਕ ਸਾਡੀ ਜਿਹੜੀ ਹੈ ਉਹ ਅਸੀਂ ਸਵੇਰ ਤੱਕ ਉਹ ਮੂਵੀ ਰਿਲੀਜ਼ ਕਰਨ ਦਾ ਸਾਡੇ ਕੋਲੇ ਅਸੀਂ ਆਪਣਾ ਮਨ ਬਣਾ ਲਿਆ ਵੀ ਅਸੀਂ ਨਹੀਂ ਲਾਣੀ।
ਹੈਲੋ। ਕਿਸ਼ਨ। ਚਲੋ ਅਸੀਂ ਆਪੇ ਕਰ ਲੈਣੇ, ਕੋਈ ਨਹੀਂ, ਉੱਥੇ ਕੋਲ ਬਾਹਰ ਨਿਕਲ ਕਰ ਲਈ, 2 ਮਿੰਟ ਰੁਕ ਜਾ ਇੱਥੇ।
ਸੋ ਫਿਰ ਵੀ ਅਸੀਂ ਆਪਣੇ ਵੱਲੋਂ, ਆਪਣੀਆਂ ਜਥੇਬੰਦੀਆਂ ਵੱਲੋਂ, ਆਗਾਜ਼ ਵੱਲੋਂ, ਸ਼ਹੀਦ ਊਧਮ ਸਿੰਘ ਕਲੱਬ ਵੱਲੋਂ, ਸਿੱਖ ਤਾਲਮੇਲ ਕਮੇਟੀ ਵੱਲੋਂ, ਹੋਰ ਸਾਡੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਅਸੀਂ ਸਾਰਿਆਂ ਨੇ ਇੱਕ ਜਿਹੜੀ ਕਾਲ ਹੈ ਉਹ ਸਵੇਰ ਵਾਸਤੇ ਦੇ ਦਿੱਤੀ ਹੋਈ ਹੈ। ਇਨ ਔਰ ਐਨੀ ਕੇਸ ਜੇ ਕਿਤੇ ਸਵੇਰੇ ਕਿਤੇ ਕੋਈ ਛੋਟੀ ਜਿਹੀ ਵੀ ਇਹ PVR ਦੀ ਜਿਹੜੀ ਕੰਪਨੀ ਹੈ ਜਾਂ ਇੱਥੋਂ ਦੀ ਐਡਮਿਨਿਸਟ੍ਰੇਸ਼ਨ ਹੈ, ਉਹ ਜੇ ਕੋਈ ਸ਼ਰਾਰਤ ਕਰਦੀ ਹੈ ਉਸ ਫਿਲਮ ਨੂੰ ਰਿਲੀਜ਼ ਕਰਨ ਬਾਰੇ, ਤੇ ਉਹਦਾ ਅਸੀਂ ਪੁਰਜ਼ੋਰ ਜਿਹੜਾ ਉਹ ਪ੍ਰੋਟੈਸਟ ਕਰਾਂਗੇ। ਤੇ ਇਹ ਸਾਡਾ ਭਰਾ ਹੈ, ਇਹ ਹੈ ਲਖਨਊ ਤੋਂ ਹੈ, ਤੇ ਮੈਂ ਫਿਰ ਵੀ ਇਹਨੂੰ ਆਪਣੇ ਭਰਾਵੇਂ ਵਾਲੇ ਰਿਲੇਸ਼ਨ ਦੇ ਵਿੱਚ ਇੱਕ ਇਹਨੂੰ ਆਪਣੇ ਵੱਲੋਂ ਗੱਲ ਕਹਿ ਕੇ ਜਾਣਾ ਚਾਹੁੰਦਾ ਕਿ ਸਵੇਰੇ ਸਾਡੇ ਵਾਸਤੇ ਘੱਟੋ ਘੱਟ ਚਾਹ ਕੌਫੀ ਦਾ ਜਿਹੜਾ ਇੰਤਜ਼ਾਮ ਹੈ ਉਹ 200, 400, 500 ਬੰਦੇ ਦਾ ਜ਼ਰੂਰ ਕਰਿਓ, ਕਿਉਂਕਿ ਸਵੇਰੇ ਅਸੀਂ ਜਿਹੜਾ ਉਹ ਪੂਰੇ ਫੁੱਲ ਫਲੈਜ ਤੁਹਾਨੂੰ ਆ ਕੇ ਮਿਲਾਂਗੇ। ਹਾਂ, ਜੇ ਤੁਸੀਂ ਸਾਨੂੰ ਆਸ਼ਵਾਸਨ ਸਵੇਰੇ ਵੀ ਦੇ ਦਿੱਤਾ ਵੀ ਹਾਂ ਵੀ ਨਹੀਂ, ਜਾਂ ਐਡਮਿਨਿਸਟ੍ਰੇਸ਼ਨ ਸਾਨੂੰ ਕਹਿ ਦਿੰਦੀ ਹੈ ਵੀ ਫਿਲਮ ਨਹੀਂ ਹੋ ਰਹੀ ਰਿਲੀਜ਼, ਨਹੀਂ ਲੱਗ ਰਹੀ, ਤੇ ਫਿਰ ਸ਼ਾਇਦ ਅਸੀਂ ਆਪਣਾ ਜਿਹੜਾ ਐਜੀਟੇਸ਼ਨ ਹੈ ਉਹਨੂੰ ਅਸੀਂ ਪੋਸਟਪੋਨ ਕਰ ਲਈਏ। ਇੰਨਾ ਕਹਿੰਦਾ ਫਤਿਹ ਬੁਲਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ਼ਨ ਜੀ, ਜਿਹੜੀ ਉਹ ਉੱਥੇ ਐਡ ਚੱਲਦੀ ਵੀ ਤੁਹਾਡੀ LED ਤੇ, ਉਹ ਪਹਿਲਾਂ ਕੈਂਸਲ ਕਰੋ, ਉਹ ਹੁਣੇ ਬੰਦ ਕਰਾ ਦਿਓ, ਕਿਉਂਕਿ ਉਹ ਅਸੀਂ ਇਹਨੂੰ ਚੈੱਕ ਕਰਦੇ ਹਾਂ। ਉਹ ਹੁਣੇ ਬੰਦੇ ਤੁਹਾਨੂੰ ਪਿੱਛੋਂ ਆਰਡਰ ਹੋ ਗਏ ਆ ਬੰਦ ਕਰਨੇ, ਤੁਹਾਨੂੰ ਬੰਦ ਕੀਤੀ ਜਾਓ।